ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਮ ਤੌਰ ਤੇ ਜਦੋਂ ਵੀ ਕੇਂਦਰ ਸਰਕਾਰ ਵੱਲੋਂ ਫਸਲਾਂ ਦੇ ਭਾਅ ਤੈਅ ਕੀਤੇ ਜਾਂਦੇ ਨੇ, ਐਲਾਨੇ ਜਾਂਦੇ ਹਨ, MSP ਦਾ ਐਲਾਨ ਕੀਤਾ ਜਾਂਦਾ ਹੈ, ਤਾਂ ਜ਼ੋਰ ਇਸ ਗੱਲ ਤੇ ਹੀ ਜ਼ਿਆਦਾ ਦਿੱਤਾ ਜਾਂਦਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਕਿੰਨਾ ਵਾਧਾ ਹੋਇਆ। ਸਾਰੀ ਚਰਚਾ ਵੀ ਇਸ ਉੱਪਰ ਹੀ ਕੇਂਦਰਿਤ ਹੁੰਦੀ ਹੈ ਕਿ ਕਿੰਨੇ ਫੀਸਦੀ ਵਾਧਾ ਹੋਇਆ, ਕਿਹੜੀ ਸਰਕਾਰ ਨੇ ਕਿੰਨੀ MSP ਵਧਾਈ ਸੀ। ਪਰ ਇਸ ਵਾਰ ਜਦੋਂ ਕੇਂਦਰੀ ਮੰਤਰੀ ashwaniveshnav ਨੇ MSP ਦਾ ਐਲਾਨ ਕੀਤਾ ਤਾਂ ਇਸ ਗੱਲ ਦੇ ਉੱਪਰ ਜ਼ੋਰ ਦਿੱਤਾ ਗਿਆ ਕਿ ਉਹਨਾਂ ਦੀ ਸਰਕਾਰ ਨੇ ਜੋ ਸਾਲ 2018-19 ਦੇ ਬਜਟ ਦੇ ਵਿੱਚ ਕਿਹਾ ਸੀ, ਵਚਨ ਦਿੱਤਾ ਸੀ ਜਾਂ ਕਮਿਟਮੈਂਟ ਕੀਤੀ ਸੀ ਕਿ ਲਾਗਤ ਤੋਂ 50% ਵੱਧ ਮੁੱਲ ਉਹਨਾਂ ਦੀ ਸਰਕਾਰ ਦੇਵੇਗੀ, ਉਸ ਨੂੰ ਪੂਰਾ ਕਰਦਿਆਂ ਹਰ ਫਸਲ ਦਾ ਮੁੱਲ 50% ਤੋਂ ਕਿਤੇ ਜ਼ਿਆਦਾ ਰੱਖਿਆ ਗਿਆ ਹੈ। ਮਿਸਾਲ ਦੇ ਤੌਰ ਤੇ ਕਣਕ ਦੇ ਭਾਅ ਦੀ ਜੇ ਗੱਲ ਕਰੀਏ ਤਾਂ ਕਣਕ ਬੀਜਣ ਦੀ ਲਾਗਤ ਜੋ ਉਹਨਾਂ ਵੱਲੋਂ ਦਰਸਾਈ ਗਈ ਉਹ ਸੀ 1239 ਰੁਪਏ ਪ੍ਰਤੀ ਕੁਇੰਟਲ, ਤੇ ਜੋ ਮੁੱਲ ਉਹਨਾਂ ਵੱਲੋਂ ਤੈਅ ਕੀਤਾ ਗਿਆ, ਜਿਹੜੀ MSP ਕੇਂਦਰ ਸਰਕਾਰ ਨੇ ਰੱਖੀ ਹੈ, ਉਹ ਹੈ 2585। ਮਤਲਬ MSP ਉਹ 2585 ਦੇ ਰਹੇ ਨੇ। 109% ਤੋਂ ਜ਼ਿਆਦਾ, ਇਹ ਜਿਹੜੀ ਲਾਗਤ ਤੋਂ 109% ਜ਼ਿਆਦਾ ਇਹ ਸਰਕਾਰ ਨੇ ਜ਼ੋਰ ਦੇ ਕੇ ਕਿਹਾ ਹੈ। ਇਸੇ ਤਰੀਕੇ ਨਾਲ ਬਾਕੀ ਫਸਲਾਂ ਨੇ, ਚਾਹੇ ਉਹ ਛੋਲੇ ਹੋਣ 59%, ਮਸੂਰ ਦੀ ਦਾਲ ਹੋਵੇ 89% ਜਾਂ ਫਿਰ ਸਰ੍ਹੋਂ ਦੀ ਫਸਲ ਹੋਵੇ 93% ਵਾਧਾ ਜਿਹੜਾ ਲਾਗਤ ਤੋਂ MSP ਰੱਖਣ ਦੇ ਵਿੱਚ, ਤੈਅ ਕਰਨ ਦੇ ਵਿੱਚ ਰੱਖਿਆ ਗਿਆ ਹੈ। ਇਹ ਸਰਕਾਰ ਨੇ ਬੜਾ ਜ਼ੋਰ ਦੇ ਕੇ ਕਿਹਾ। ਹੁਣ ਜੇ ਤੁਸੀਂ ਪਿਛਲੀਆਂ ਖਬਰਾਂ ਤੇ ਝਾਤ ਮਾਰੋ ਤਾਂ ਜਿਹੜੀਆਂ ਸਲਾਈਡਾਂ ਦਿਖਾਈਆਂ ਜਾਂਦੀਆਂ ਸੀ, ਜੋ ਪ੍ਰੈਜੈਂਟੇਸ਼ਨ ਮਿਨਿਸਟਰ ਦਿੰਦੇ ਹੁੰਦੇ ਨੇ, ਉਸ ਦੇ ਵਿੱਚ ਇਹ ਅੰਕੜਾ ਤਾਂ ਦਿੱਤਾ ਹੁੰਦਾ ਸੀ, ਪਰ ਜ਼ੋਰ ਇਸ ਗੱਲ ਤੇ ਦਿੱਤਾ ਜਾਂਦਾ ਸੀ ਕਿ ਪਿਛਲੇ ਸਾਲ ਨਾਲੋਂ MSP ਕਿੰਨੀ ਵਧੀ ਹੈ, ਕਿੰਨੇ ਫੀਸਦੀ ਉਸ ਦੇ ਵਿੱਚ ਵਾਧਾ ਹੋਇਆ ਹੈ। ਹੁਣ ਅਜਿਹਾ ਕਿਉਂ ਹੋਇਆ? ਸਰਕਾਰ ਨੇ ਆਪਣਾ ਤਰੀਕਾਕਾਰ ਕਿਉਂ ਬਦਲਿਆ ਹੈ? ਜੇ ਤੁਸੀਂ ਪਿਛਲੇ 5-6 ਸਾਲਾਂ ਤੋਂ ਚੱਲ ਰਹੇ ਕਿਸਾਨ ਅੰਦੋਲਨਾਂ ਜਾਂ ਕਿਸਾਨ ਧਰਨੇ ਜਾਂ ਕਿਸਾਨਾਂ ਦੀਆਂ ਮੰਗਾਂ ਬਾਰੇ ਦੇਖੋ ਜਾਂ ਉਹਨਾਂ ਦੀਆਂ ਮੰਗਾਂ ਤੇ ਨਜ਼ਰ ਮਾਰੋ ਤਾਂ MSP ਇੱਕ ਮੁੱਖ ਮੰਗ ਹੈ। ਮੰਗ ਹਮੇਸ਼ਾ ਹੀ ਇਹੀ ਹੁੰਦੀ ਹੈ ਜਿਹੜਾ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੇ, ਸਰਕਾਰ ਉਹਨਾਂ ਨੂੰ ਲਾਗੂ ਕਰੇ। ਸਿਫਾਰਸ਼ਾਂ ਕਾਫੀ ਸੀ, ਲੇਕਿਨ ਉਸ ਦੇ ਵਿੱਚੋਂ ਵੀ ਸਿਰਫ ਤੇ ਸਿਰਫ ਇੱਕ ਸਿਫਾਰਿਸ਼ ਦਾ ਹੀ ਜ਼ਿਕਰ ਬਾਰ-ਬਾਰ ਕੀਤਾ ਜਾਂਦਾ ਹੈ ਔਰ ਉਹ ਮੰਗ ਹੈ C2 plus 50%, C2 plus 50% ਉਹਦੇ ਵਿੱਚ ਵਾਧਾ ਕਰਕੇ ਜਾਂ ਮਾਰਜਨ ਜੋੜ ਕੇ MSP ਤੈਅ ਕੀਤੀ ਜਾਵੇ। ਇਸੇ ਨੂੰ ਹੀ ਵਾਰ-ਵਾਰ ਦੁਹਰਾਇਆ ਜਾਂਦਾ ਹੈ। ਹਰ ਵਾਰ ਮੰਗਾਂ ਜਦੋਂ ਰੱਖਣੀਆਂ ਹੁੰਦੀਆਂ ਨੇ ਸਰਕਾਰ ਮੂਹਰੇ, ਇਸੇ ਮੰਗ ਨੂੰ ਮੁੱਖ ਤੌਰ ਤੇ ਪੇਸ਼ ਕੀਤਾ ਜਾਂਦਾ।
ਹੁਣ ਜੇ ਆਮ ਲੋਕਾਂ ਦੀ ਭਾਸ਼ਾ ਦੇ ਵਿੱਚ ਸਮਝਣਾ ਹੋਵੇ ਤਾਂ ਜੋ ਵੀ ਫਸਲ ਉੱਤੇ ਖਰਚਾ ਹੋਇਆ ਹੈ, C2 ਦਾ ਮਤਲਬ ਹੈ ਕਿ ਜਿਹੜੀ ਵੀ ਲਾਗਤ ਆਈ ਹੈ ਫਸਲ ਨੂੰ ਉਗਾਉਣ ਦੇ ਵਾਸਤੇ, ਜੋ ਖਰਚਾ ਹੋਇਆ ਹੈ, ਉਸ ਦੇ ਵਿੱਚ 50% ਮਾਰਜਨ ਕਿਸਾਨ ਦਾ ਹੋਣਾ ਚਾਹੀਦਾ ਹੈ। ਉਹ ਜੋੜ ਕੇ ਫਿਰ ਉਸ ਦੀ ਕੀਮਤ ਤੈਅ ਕੀਤੀ ਜਾਵੇ, ਉਸ ਦਾ ਮੁੱਲ ਤੈਅ ਕੀਤਾ ਜਾਵੇ, MSP ਤੈਅ ਕੀਤੀ ਜਾਵੇ। ਹੁਣ ਸਰਕਾਰ ਵੀ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਕਹਿ ਰਹੀ ਹੈ ਕਿ 50% ਛੱਡੋ, ਅਸੀਂ ਤਾਂ 100% ਮਾਰਜਨ ਜੋੜ ਕੇ MSP ਦੇ ਰਹੇ ਹਾਂ। ਤੁਹਾਡੀ ਤਾਂ ਮੰਗ 50% ਸੀ, ਅਸੀਂ 100% ਦੇ ਰਹੇ ਹਾਂ, ਮੰਗ ਤੋਂ ਵੀ ਦੁੱਗਣਾ ਦੇ ਰਹੇ ਹਾਂ। ਸੋ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਬੇਮਾਨੇ ਹੋ ਜਾਂਦੀਆਂ। ਹੁਣ ਫਰਕ ਕੀ ਹੈ ਕਿਸਾਨ ਦੀਆਂ ਮੰਗਾਂ ਤੇ ਜੋ ਸਰਕਾਰ ਦਾ ਐਲਾਨ ਹੈ, ਕੀ ਉਹ ਇੱਕਦਮ ਸਹੀ ਹੈ ਜਾਂ ਉਹਦੇ ਵਿੱਚ ਜੋ ਫਰਕ ਹੈ ਉਹ ਫਰਕ ਕੀ ਹੈ? ਫਰਕ ਇਹ ਹੈ ਕਿ ਜਿਹੜਾ ਸਵਾਮੀਨਾਥਨ ਕਮਿਸ਼ਨ ਦੇ ਵਿੱਚ C2 50% ਦਾ ਜ਼ਿਕਰ ਸੀ, ਉਹ ਜਦੋਂ ਭਾਰਤ ਸਰਕਾਰ ਫਾਰਮੂਲਾ ਵਰਤ ਰਹੀ ਹੈ MSP calculate ਕਰਨ ਦਾ, ਭਾਰਤ ਸਰਕਾਰ ਉਹ ਫਾਰਮੂਲਾ ਵਰਤ ਰਹੀ ਹੈ A2 FL ਤੇ ਉਸ ਤੋਂ ਬਾਅਦ 50%। ਹੁਣ ਆਮ ਕਿਸਾਨ ਨੇ ਜੇ ਸਮਝਣਾ ਹੋਵੇ, ਉਹਨੂੰ C2, A2, FL ਇਹ ਚੀਜ਼ਾਂ ਸਮਝ ਨਹੀਂ ਆਉਣਗੀਆਂ। ਉਹਨੂੰ ਜੇ ਆਮ ਭਾਸ਼ਾ ਦੇ ਵਿੱਚ ਸਮਝਾਉਣਾ ਹੋਵੇ, ਲੋਕ ਫਰਕ ਕਿਵੇਂ ਸਮਝਣਗੇ? ਲੋਕਾਂ ਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਇਹਨਾਂ ਫਾਰਮੂਲਿਆਂ ਦੇ ਵਿੱਚ ਕੀ ਖੇਲ ਲੁਕਿਆ ਹੋਇਆ ਹੈ, ਇਹਦੇ ਵਿੱਚ ਜਿਹੜੀਆਂ ਲੁਕਵੀਆਂ ਪਰਤਾਂ ਨੇ ਉਹ ਕੀ ਹਨ? ਹੁਣ C2 ਦੇ ਵਿੱਚ ਜੋ ਖਰਚਾ ਗਿਣਿਆ ਜਾਂਦਾ ਹੈ, ਜੋ ਸਵਾਮੀਨਾਥਨ ਨੇ C2 ਕਿਹਾ ਸੀ, ਉਹਦੇ ਵਿੱਚ ਜਿੰਨੇ ਵੀ ਬਾਕੀ ਖਰਚੇ ਹੁੰਦੇ ਨੇ, ਬੀਜ ਦਾ, ਲੇਬਰ ਦਾ, ਖਾਦ ਦਾ, ਪਾਣੀ ਦਾ, ਉਹ ਖਰਚਿਆਂ ਤੋਂ ਇਲਾਵਾ ਜਿਹੜੀ ਕਿਸਾਨ ਦੀ ਆਪਣੀ ਮਾਲਕੀ ਵਾਲੀ ਜ਼ਮੀਨ ਹੁੰਦੀ ਹੈ, ਉਸ ਦੇ ਉੱਤੇ ਮਨੋਰਥ ਕਿਰਾਇਆ ਜਾਂ ਇਰਾਦਾ ਕਿਰਾਇਆ, ਜਾਂ ਇਹ ਕਹਿ ਲਈਏ ਕਿ ਜੇ ਉਹ ਠੇਕੇ ਤੇ ਦਿੰਦਾ ਹੈ ਉਸ ਨੂੰ ਕਿੰਨਾ ਕਿਰਾਇਆ ਮਿਲ ਸਕਦਾ ਹੈ, ਉਹਦਾ ਮਤਲਬ intended rent on his own land, ਤੇ ਜੋ ਉਸ ਦੀ ਰਕਮ ਨਿਵੇਸ਼ ਹੋਈ ਹੈ ਖੇਤੀਬਾੜੀ ਦੇ ਧੰਦੇ ਵਿੱਚ, interest on farm owned capital, ਮਤਲਬ ਸੰਦਾਂ ਤੇ ਮਸ਼ੀਨਰੀ ਤੇ ਜੋ ਵੀ ਉਹਨੇ ਖਰਚਾ ਕੀਤਾ ਹੈ, ਜੋ ਵੀ ਉਹਦਾ ਪੈਸਾ ਲੱਗਿਆ ਹੈ, ਉਸ ਦੇ ਉੱਤੇ ਜੋ ਉਹਨੂੰ ਵਿਆਜ ਮਿਲ ਸਕਦਾ ਸੀ, ਉਸ ਨੂੰ ਜੋੜ ਕੇ ਖਰਚ ਕੈਲਕੂਲੇਟ ਕੀਤਾ ਜਾਵੇ ਤੇ ਫਿਰ ਉਸ ਦੇ ਉੱਪਰ 50% ਮਾਰਜਨ ਜੋੜ ਕੇ ਇਹ MSP ਦੇਣੀ ਚਾਹੀਦੀ ਹੈ। ਇਹ ਸਵਾਮੀਨਾਥਨ ਕਮਿਸ਼ਨ ਦਾ ਕਹਿਣਾ ਸੀ। ਹੁਣ ਤੇ ਜੋ ਸਰਕਾਰ ਸਿਫਾਰਸ਼ਾਂ ਮੰਨਦੀ ਹੈ, ਉਹ ਕਿਹਦੀਆਂ ਸਿਫਾਰਸ਼ਾਂ ਮੰਨਦੀ ਹੈ? ਸਰਕਾਰ ਸਿਫਾਰਸ਼ਾਂ ਮੰਨਦੀ ਹੈ CACP ਦੀਆਂ, Commission for Agriculture Cost and Prices, ਮਤਲਬ CACP। ਉਸ ਦੇ ਵਿੱਚ ਜਿਹੜੀ ਲਾਗਤ ਗਿਣੀ ਜਾਂਦੀ ਹੈ, ਜਿਹੜਾ ਖਰਚਾ ਗਿਣਿਆ ਜਾਂਦਾ ਹੈ, ਉਸ ਦੇ ਵਿੱਚ ਬੀਜ, ਲੇਬਰ, ਖਾਦ, ਪਾਣੀ, ਬਿਜਲੀ ਤੋਂ ਇਲਾਵਾ ਜੋ ਪਰਿਵਾਰ ਦੇ ਲੋਕ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਮਿਹਨਤਾਨਾ ਕਿੰਨਾ ਹੈ, ਉਹ ਜੋੜ ਕੇ, ਮਤਲਬ ਉਸ ਦੇ ਉੱਪਰ 50% ਮਾਰਜਨ ਰੱਖ ਕੇ ਉਸ ਨੂੰ ਜੋੜ ਕੇ MSP ਜਿਹੜੀ ਹੈ ਉਹ ਕੈਲਕੂਲੇਟ ਕੀਤੀ ਜਾਂਦੀ ਹੈ, MSP ਕੱਢੀ ਜਾਂਦੀ ਹੈ। ਹੁਣ ਜਦੋਂ ਆਪਾਂ ਇਸ ਚਰਚਾ ਦੇ ਵਿੱਚ ਪੈਂਦੇ ਹਾਂ ਤਾਂ ਗੱਲਾਂ ਤਕਨੀਕੀ ਹੋ ਜਾਂਦੀਆਂ ਨੇ।
ਉਹ ਆਮ ਭਾਸ਼ਾ ਦੇ ਵਿੱਚ ਆਮ ਲੋਕਾਂ ਨੂੰ ਸਮਝਣੋਂ ਹਟ ਜਾਂਦੀਆਂ ਨੇ। ਹੁਣ ਇਹ ਸਰਕਾਰ ਦਾ ਤਰਕ ਹੋਵੇਗਾ ਕਿ ਜਿਹੜਾ CACP ਦਾ ਖਰਚ ਕੈਲਕੂਲੇਟ ਕਰਨ ਦਾ ਤਰੀਕਾ ਹੈ, ਉਹਦੇ ਵਿੱਚ ਮਸ਼ੀਨਰੀ ਦੀ ਜਿਹੜੀ ਡੈਪਰੀਸੀਏਸ਼ਨ ਹੁੰਦੀ ਹੈ, ਉਹ ਖਰਚਾ ਲਿਆ ਜਾਂਦਾ ਹੈ, ਮਤਲਬ ਸਾਲ ਦਰ ਸਾਲ ਜਿਹੜੀ ਸੰਦਾਂ ਦੀ ਕੀਮਤ ਘਟਦੀ ਹੈ, ਉਹ ਵੀ ਅਸੀਂ ਗਿਣਦੇ ਹਾਂ। ਵਰਕਿੰਗ ਕੈਪੀਟਲ ਤੇ ਇੰਟਰਸਟ ਜਿਹੜਾ ਉਹ ਗਿਣਿਆ ਜਾਂਦਾ ਹੈ। ਇਹ ਤਰਕ ਦਿੱਤੇ ਜਾਣਗੇ ਤਾਂ ਜਿਹੜੀ ਦੂਜੀ ਧਿਰ ਹੈ, ਉਹ ਇਸ ਗੱਲ ਦਾ ਜ਼ਿਕਰ ਕਰੇਗੀ ਕਿ ਜਦੋਂ ਤੁਸੀਂ ਵਪਾਰੀ ਵਰਗ ਦੀ ਕੈਪੀਟਲ ਇਨਵੈਸਟਮੈਂਟ ਨੂੰ ਗਿਣਦੇ ਹੋ ਤਾਂ ਸਾਡੀ ਵੀ ਜਿਹੜੀ ਕੈਪੀਟਲ ਇਨਵੈਸਟਮੈਂਟ ਹੈ, ਉਹ ਗਿਣੀ ਜਾਣੀ ਚਾਹੀਦੀ ਹੈ। ਵਪਾਰੀਆਂ ਦੀ ਲੋਨ ਮਾਫੀ ਕਰਦੇ ਹੋ, ਜੇ ਕੋਈ ਧੰਦਾ ਨਹੀਂ ਚੱਲਦਾ ਤਾਂ ਉਹਨਾਂ ਦਾ ਲੋਨ ਜਿਹੜਾ ਹੈ, ਕਰਜ਼ਾ, ਉਹ ਰਾਈਟ ਆਫ ਕਰ ਦਿੱਤਾ ਜਾਂਦਾ ਹੈ ਹਜ਼ਾਰਾਂ ਕਰੋੜ ਦਾ, ਉਹ ਤਰਕ ਦੇ ਵਿੱਚ ਲੈ ਕੇ ਆਉਣਗੇ। ਇਸੇ ਤਰੀਕੇ ਨਾਲ ਜਿਹੜੇ ਕਿਸਾਨੀ ਤਰਕ ਦੇ ਉਲਟ ਗੱਲ ਕਰਨਗੇ, ਜਿਹੜੇ ਸਰਕਾਰ ਦਾ ਪੱਖ ਲੈਣਗੇ, ਉਹ ਇਹ ਗੱਲ ਕਰਨਗੇ ਕਿ ਜਦੋਂ ਕਿਸਾਨਾਂ ਦੀ ਗੱਲ ਆਉਂਦੀ ਹੈ, ਉਦੋਂ ਦਾਣਾ ਦਾਣਾ ਕਿਸਾਨਾਂ ਦੀ ਫਸਲ ਦਾ ਹੈ, ਉਹ ਸਰਕਾਰ MSP ਤੇ ਚੱਕੇਗੀ, ਇਸ ਦਾ ਜ਼ਿਕਰ ਹੁੰਦਾ ਹੈ, ਪਰ ਸਾਡੇ ਸਮਾਨ ਦੀ ਵਿਕਰੀ ਹੋਵੇ ਜਾਂ ਨਾ ਹੋਵੇ, ਇਸ ਦੀ ਕੋਈ ਵੀ ਗਰੰਟੀ ਨਹੀਂ ਦਿੰਦਾ। ਅਜਿਹੇ ਤਰਕ ਜਿਹੜੇ ਨੇ ਉਹ ਦਿੱਤੇ ਜਾਣਗੇ। ਕੁੱਲ ਮਿਲਾ ਕੇ ਸਾਰਾ ਵਿਸ਼ਾ, ਸਾਰਾ ਮੁੱਦਾ ਇੱਕ ਸ਼ਬਦੀ ਜੰਗ ਦੇ ਵਿੱਚ ਤਬਦੀਲ ਹੋ ਜਾਵੇਗਾ। ਸ਼ਬਦਾਂ ਦੇ ਹੇਰ-ਫੇਰ ਵਿੱਚ ਹੀ ਜੋ ਮੂਲ ਮੰਗਾਂ ਨੇ, ਜੋ ਅਸਲੀ ਮੁੱਦਾ ਹੈ, ਉਹ ਕਿਤੇ ਨਾ ਕਿਤੇ ਗੈਰ ਹਾਜ਼ਰ ਹੋ ਜਾਏਗਾ, ਉਹ ਕਿਤੇ ਨਾ ਕਿਤੇ ਦੱਬਿਆ ਜਾਏਗਾ। ਇਹੀ ਹਰ ਵਾਰ ਹੁੰਦਾ ਹੈ। ਜੇ ਤੁਸੀਂ ਇਸ ਗੱਲ ਤੋਂ ਕਿ ਜਦੋਂ ਦਾ ਇਹ ਐਲਾਨ ਹੋਇਆ ਹੈ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਕੀ ਪ੍ਰਤੀਕਰਮ ਆਇਆ ਹੈ, ਉਸ ਨੂੰ ਸਮਝੋਗੇ, ਉਸ ਨੂੰ ਦੇਖੋਗੇ, ਤਾਂ ਸ਼ਾਇਦ ਗੱਲ ਸਮਝਣੀ ਹੋਰ ਆਸਾਨ ਹੋ ਜਾਵੇਗੀ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੀਨੀਅਰ ਆਗੂ ਸ਼ਿੰਗਾਰਾ ਸਿੰਘ ਮਾਨ ਨੇ ਕਿਹਾ ਹੈ ਕਿ ਹੜ੍ਹਾਂ ਦੇ ਕਾਰਨ ਇਸ ਵਾਰ ਕਿਸਾਨਾਂ ਦੇ ਖਰਚੇ ਆਮ ਨਾਲੋਂ ਕਾਫੀ ਗੁਣਾ ਵੱਧ ਗਏ ਹਨ ਤੇ ਇਹਨਾਂ ਲਾਗਤਾਂ ਦੇ ਹਿਸਾਬ ਨਾਲ ਹੀ ਕਣਕ ਦਾ ਮੁੱਲ ਜਿਹੜਾ ਹੈ ਉਹ ਤੈਅ ਕਰਨਾ ਚਾਹੀਦਾ ਸੀ। ਉਹਨਾਂ ਨੇ ਕਿਹਾ ਕਿ ਆਫਤ ਦੇ ਮੌਕੇ ਵੀ ਕੇਂਦਰ ਸਰਕਾਰ ਨੇ ਫਸਲਾਂ ਦੇ ਭਾਅ ਦੇ ਵਿੱਚ ਲੋੜੀਂਦਾ ਵਾਧਾ ਨਹੀਂ ਕੀਤਾ ਹੈ। ਕਿਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕਿਹਾ ਹੈ ਕਿ ਕਣਕ ਦੇ ਭਾਅ ਦੇ ਵਿੱਚ ਵਾਧਾ ਹੜ੍ਹਾਂ ਦੇ ਵਿੱਚ ਫਸਲਾਂ ਗਵਾ ਚੁੱਕੇ ਕਿਸਾਨਾਂ ਨਾਲ ਇੱਕ ਮਜ਼ਾਕ ਹੈ। ਔਖ ਦੀ ਘੜੀ ਦੇ ਵਿੱਚ ਵੀ ਸਰਕਾਰ ਨੇ ਕਿਸਾਨਾਂ ਦੀ ਬਾਂਹ ਨਹੀਂ ਫੜੀ, ਉਹਨਾਂ ਨੂੰ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਸੀ। ਹੁਣ ਜੇ ਇਹਨਾਂ ਜਵਾਬਾਂ ਨੂੰ ਤੁਸੀਂ ਸੁਣਨ ਦੀ ਕੋਸ਼ਿਸ਼ ਕਰੋ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਸਿਆਸੀ ਭਾਸ਼ਾ ਵਰਤੀ ਗਈ ਲੱਗਦੀ ਹੈ। ਕਿਸਾਨਾਂ ਦਾ ਜੋ ਇੰਟਰਸਟ ਹੈ, ਕਿਸਾਨਾਂ ਦੇ ਹਿੱਤਾਂ ਦੀ ਗੱਲ ਉਸ ਤਰੀਕੇ ਨਾਲ ਨਹੀਂ ਕੀਤੀ ਗਈ। ਹੁਣ ਇੱਥੇ ਦੂਜੀ ਧਿਰ ਜਦੋਂ ਤਰਕ ਦੇਵੇਗੀ, ਉਹ ਇਹ ਗੱਲ ਕਹੇਗੀ ਕਿ ਜਦੋਂ ਤੁਹਾਨੂੰ ਹੜ੍ਹਾਂ ਦੇ ਨੁਕਸਾਨ ਦੇ ਲਈ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ, ਰੇਤਾ ਕੱਢਣ ਦੇ ਲਈ 7200 ਰੁਪਏ ਪ੍ਰਤੀ ਏਕੜ ਦਿੱਤਾ ਜਾ ਰਿਹਾ ਹੈ, ਮੁਆਵਜ਼ਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ, 2 ਲੱਖ ਕੁਆਂਟਲ ਕਣਕ ਦੇ ਬੀਜ ਵੀ ਮੁਫਤ ਦੇਣ ਦੀ ਗੱਲ ਸਰਕਾਰ ਕਰ ਰਹੀ ਹੈ, ਤਾਂ ਤੁਸੀਂ ਇੱਥੇ MSP ਦੇ ਵਿੱਚ ਹੜ੍ਹਾਂ ਨੂੰ ਕਿਉਂ ਜੋੜ ਰਹੇ ਹੋ? ਕੇਂਦਰ ਸਰਕਾਰ ਨੇ ਪਿਛਲੇ 56 ਸਾਲਾਂ ਦੇ ਵਿੱਚ ਕਣਕ ਦੇ ਰੇਟ ਦੇ ਵਿੱਚ 150 ਰੁਪਏ ਪ੍ਰਤੀ ਕੁਇੰਟਲ ਤੋਂ ਜ਼ਿਆਦਾ ਕਦੇ ਵੀ ਵਾਧਾ ਨਹੀਂ ਕੀਤਾ ਹੈ। ਇਸ ਵਾਰ ਪਹਿਲੀ ਵਾਰ ਇਹ ਹੋਇਆ ਹੈ ਕਿ 160 ਰੁਪਏ ਪ੍ਰਤੀ ਕੁਇੰਟਲ ਵਾਧਾ ਕੀਤਾ ਗਿਆ ਹੈ। ਹੁਣ ਤੱਕ ਦਾ ਸਭ ਤੋਂ ਜ਼ਿਆਦਾ ਰੇਟ ਜਿਹੜਾ ਹੈ ਉਹ ਵਧਾਇਆ ਗਿਆ ਹੈ। ਇਸ ਤਰ੍ਹਾਂ ਦੇ ਤਰਕ ਦਿੱਤੇ ਜਾਣਗੇ। ਲੇਕਿਨ ਕਿਸਾਨੀ ਧਿਰਾਂ ਜਿਹੜੀਆਂ ਨੇ ਉਹ ਗੱਲ ਕਰਨਗੀਆਂ ਕਿ ਜਿਹੜੀ ਕਿਸਾਨੀ ਲਾਗਤ ਜਿਸ ਦਰ ਦੇ ਨਾਲ ਵਧ ਰਹੀ ਹੈ, ਉਸ ਦਰ ਦੇ ਨਾਲ ਫਸਲਾਂ ਦਾ ਭਾਅ ਨਹੀਂ ਵਧ ਰਿਹਾ ਹੈ। ਇਹ ਜਥੇਬੰਦੀਆਂ ਦਾ ਤਰਕ ਹੋਵੇਗਾ। ਉਹ ਬਾਰ-ਬਾਰ ਕਹਿੰਦੇ ਨੇ ਕਿ ਜਦੋਂ 98-99 ਦੀ ਗੱਲ ਕਰਦੇ ਹੋ, ਕਣਕ ਦਾ ਭਾਅ ਉਸ ਸਮੇਂ 550 ਰੁਪਏ ਪ੍ਰਤੀ ਕੁਇੰਟਲ ਸੀ, ਜੋ ਕਿ ਹੁਣ ਵੱਧ ਕੇ 2585 ਹੋਇਆ ਹੈ, ਤਾਂ 4.75 ਗੁਣਾ ਇਹ ਭਾਅ ਵਧਿਆ ਹੈ। ਉੱਥੇ ਹੀ ਜਦੋਂ ਡੀਜ਼ਲ ਦੀ ਗੱਲ ਕਰਦੇ ਹੋ, ਡੀਜ਼ਲ ਦਾ ਰੇਟ 98-99 ਦੇ ਵਿੱਚ ਇੱਕ ਡਰਮ 1974 ਰੁਪਏ ਦੇ ਵਿੱਚ ਭਰ ਜਾਂਦਾ ਸੀ, ਜੋ ਕਿ ਹੁਣ 17,618 ਰੁਪਏ ਦਾ ਇੱਕ ਡਰਮ ਭਰਦਾ ਹੈ। ਮਤਲਬ ਡੀਜ਼ਲ ਦੀ ਜਿਹੜੀ ਭਾਅ ਹੈ ਉਹਦੇ ਵਿੱਚ 9 ਗੁਣਾ ਦੇ ਕਰੀਬ ਵਾਧਾ ਹੋਇਆ ਹੈ ਤੇ ਕਣਕ ਦਾ ਭਾਅ ਸਿਰਫ 4.75 ਜਾਂ 5 ਗੁਣਾ ਵਧਿਆ ਹੈ। ਡੀਜ਼ਲ ਦੇ ਰੇਟ 9 ਗੁਣਾ ਵਧ ਗਏ ਹਨ, ਤਾਂ ਉਹ ਜਿਹੜਾ ਦਰ ਹੈ ਵਧਣ ਦੀ, ਉਹਦੇ ਵਿੱਚ ਕਾਫੀ ਫਰਕ ਹੈ। ਇਸ ਤਰ੍ਹਾਂ ਦੇ ਤਰਕ ਦਿੱਤੇ ਜਾਣਗੇ। ਹੁਣ ਇਹੀ ਤਰਕ ਜਿਹੜੇ ਨੇ ਉਹ ਦੋਨੇ ਧਿਰਾਂ ਇੱਕ ਦੂਜੇ ਦੀ ਗੱਲ ਕੱਟਣ ਦੇ ਲਈ ਦੇਣਗੀਆਂ। ਲੇਕਿਨ ਜਿਹੜੀ ਗੱਲ ਨੋਟ ਕਰਨ ਵਾਲੀ ਹੈ ਉਹ ਇਹ ਹੈ ਕਿ ਜਿਹੜੇ ਵੀ ਇਹ ਬਿਆਨ ਆ ਰਹੇ ਨੇ ਕਿਸਾਨ ਜਥੇਬੰਦੀਆਂ ਦੇ, ਜੋ ਵੀ ਬਿਆਨ ਆ ਰਹੇ ਨੇ ਜਾਂ ਉਹਨਾਂ ਦੇ ਸਮਰਥਨ ਦੇ ਵਿੱਚ ਜਿਹੜੀਆਂ ਧਿਰਾਂ ਨੇ, ਉਹਨਾਂ ਦੇ ਵਿੱਚ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਸਿਫਾਰਿਸ਼ ਹੈ ਉਸ ਦਾ ਜ਼ਿਕਰ ਤੱਕ ਨਹੀਂ ਹੋ ਰਿਹਾ। ਉਹ ਗੱਲ ਆਈ ਗਈ ਹੋ ਗਈ ਹੈ। ਉਹ ਕਿਉਂ ਆਈ ਗਈ ਹੋ ਗਈ ਹੈ, ਉਸ ਦਾ ਜ਼ਿਕਰ ਕਿਵੇਂ ਗਾਇਬ ਹੋ ਗਿਆ ਹੈ? ਉਸ ਦੇ ਪਿੱਛੇ ਇੱਕੋ ਇੱਕ ਕਾਰਨ ਇਹ ਹੈ ਜੋ ਕਿ ਆਮ ਤੌਰ ਤੇ ਦੇਖਣ ਨੂੰ ਮਿਲਦਾ ਹੈ। ਜੇ ਉੱਪਰਲੀ ਸਤਹ ਦੇ ਉੱਤੇ ਹੀ ਆਪਾਂ ਦੇਖੀਏ ਤਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਦਾ ਪ੍ਰਤੀਕਰਮ ਆਇਆ ਹੈ ਹੁਣ ਤੱਕ, ਉਹ ਸਾਰੀਆਂ ਹੀ ਸਿਆਸੀ ਭਾਸ਼ਾ ਦੇ ਵਿੱਚ ਗੱਲ ਕਰਨ ਲੱਗ ਗਈਆਂ ਹਨ। ਐਸਕੇਐਮ ਪੋਲੀਟੀਕਲ ਦੇ ਇਹ ਹਿੱਸੇ ਨੇ, ਇਹ ਕਹਿ ਲਓ ਉਹ ਇਲੈਕਸ਼ਨਾਂ ਲੜਦੇ ਨੇ, ਉਹ ਚੋਣਾਂ ਦੇ ਵਿੱਚ ਹਿੱਸਾ ਲੈ ਚੁੱਕੇ ਨੇ ਤੇ ਅਗਲੀ ਵਾਰ ਵੀ ਸ਼ਾਇਦ ਲੈਣਗੇ, ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਉਹਨਾਂ ਦੇ ਹਰ ਬਿਆਨ ਦੇ ਵਿੱਚੋਂ ਸਿਆਸਤ ਝਲਕਣ ਲੱਗ ਗਈ ਹੈ। ਜਿਹੇ ਜਿਹੇ ਬਿਆਨ ਸਿਆਸੀ ਧਿਰਾਂ ਦੇ ਹੁੰਦੇ ਨੇ, ਉਹੇ ਜਿਹੇ ਬਿਆਨ ਹੀ ਕਿਸਾਨ ਜਥੇਬੰਦੀਆਂ ਦੇ ਹੋਣ ਲੱਗ ਗਏ ਨੇ। ਜਿਵੇਂ ਸਿਆਸੀ ਧਿਰਾਂ ਹੜ੍ਹਾਂ ਦੇ ਵਿੱਚ ਕੇਂਦਰ ਧੱਕਾ ਕਰ ਰਿਹਾ ਹੈ, ਬਾਂਹ ਨਹੀਂ ਫੜ ਰਿਹਾ, ਪੰਜਾਬ ਦੀ ਮਦਦ ਨਹੀਂ ਕਰ ਰਿਹਾ, ਉਸੇ ਤਰੀਕੇ ਦੇ ਬਿਆਨ ਹੀ ਕਿਸਾਨ ਜਥੇਬੰਦੀਆਂ ਦੇ ਨੇ, ਆਪਸ ਦੇ ਵਿੱਚ ਮੇਲ ਖਾਂਦੇ ਨੇ। ਜਦੋਂ ਕਿਸਾਨ ਜਥੇਬੰਦੀਆਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ MSP ਦੀ ਗੱਲ ਕਰਦੇ ਹੋ, MSP ਤਾਂ ਸਿਰਫ ਪੰਜਾਬ ਹਰਿਆਣਾ 'ਚ ਹੀ ਮਿਲਦੀ ਹੈ, ਉਦੋਂ ਉਹ ਤਰਕ ਦਿੰਦੇ ਨੇ ਕਿ ਅਸੀਂ ਤਾਂ ਸਾਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ MSP ਦਾ ਇੱਕ ਲੀਗਲ ਗਰੰਟੀ ਹੋਣੀ ਚਾਹੀਦੀ ਹੈ, ਕਾਨੂੰਨੀ ਹੱਕ ਮਿਲਣਾ ਚਾਹੀਦਾ ਹੈ, ਸਾਡੀ ਲੜਾਈ ਤਾਂ ਉਹ ਹੈ। ਪਰ ਜਦੋਂ ਉਹ ਬਿਆਨ ਦਿੰਦੇ ਨੇ ਉਦੋਂ ਉਹ ਹੜ੍ਹ ਦੀ ਗੱਲ ਕਰਦੇ ਨੇ, ਸਿਰਫ ਪੰਜਾਬ ਦੇ ਹੜ੍ਹਾਂ ਦੀ ਗੱਲ ਕਰਕੇ ਜੋੜ ਰਹੇ ਨੇ।
ਉਦੋਂ ਉਹਨਾਂ ਨੂੰ ਸਾਰੇ ਦੇਸ਼ ਦੇ ਕਿਸਾਨਾਂ ਦੀ MSP ਦੀ ਗੱਲ ਕਰਨੀ ਚਾਹੀਦੀ। ਸਵਾਮੀਨਾਥਨ ਕਮਿਸ਼ਨ ਦੀ ਮੰਗ ਜਿਹੜੀ ਹੈ C2 plus 50%, ਉਸ ਦੀ ਗੱਲ ਅੱਗੇ ਰੱਖਣੀ ਚਾਹੀਦੀ ਸੀ, ਜੋ ਕਿ ਉਹਨਾਂ ਵੱਲੋਂ ਨਹੀਂ ਕੀਤਾ ਗਿਆ। ਸ਼ਾਇਦ ਇਹੀ ਸਰਕਾਰ ਵੀ ਚਾਹੁੰਦੀ ਹੈ। ਜਦੋਂ ਸਰਕਾਰ ਇਹ ਐਲਾਨ ਕਰਦੀ ਹੈ MSP ਦਾ, ਉਹਦੇ ਵਿੱਚ 100% ਵਾਧਾ ਕਰਨ ਦੀ ਗੱਲ ਕਰਦੀ ਹੈ, ਤਾਂ ਉਹ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਗੱਲ ਕਰ ਰਹੀ ਹੁੰਦੀ ਹੈ। ਉਹਨਾਂ ਦਾ ਸੁਨੇਹਾ ਸਾਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਹੁੰਦਾ ਹੈ। ਉਹਨਾਂ ਨੂੰ ਸਮਝਾਉਣ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ 50% ਦੀਆਂ, ਅਸੀਂ ਤਾਂ ਉਸ ਤੋਂ ਕਿਤੇ ਜ਼ਿਆਦਾ, ਅਸੀਂ ਤਾਂ ਦੁੱਗਣਾ ਦੇ ਰਹੇ ਹਾਂ, 100% ਲਾਗਤ ਤੋਂ ਵੱਧ ਮਾਰਜਨ ਜੋੜ ਕੇ ਤੁਹਾਨੂੰ MSP ਦੇ ਰਹੇ ਹਾਂ। ਉਹਦੇ ਵਿੱਚ ਲੋਕਾਂ ਨੂੰ ਖੁਸ਼ ਕਰਨ ਦੀ ਜਾਂ ਇਹ ਕਹਿਣ ਦੀ ਕੋਸ਼ਿਸ਼ ਹੁੰਦੀ ਹੈ ਕਿ ਸਰਕਾਰ ਜੋ ਤੁਹਾਡੀਆਂ ਮੰਗਾਂ ਨੇ ਉਸ ਤੋਂ ਪਹਿਲਾਂ ਹੀ ਬਹੁਤ ਜ਼ਿਆਦਾ ਦੇ ਰਹੀ ਹੈ, ਇਹ ਮੰਗਾਂ ਬੇਮਾਨੀਆਂ ਨੇ, ਇਹਨਾਂ ਮੰਗਾਂ ਦਾ ਕੋਈ ਵਜੂਦ ਨਹੀਂ ਰਹਿ ਜਾਂਦਾ। ਇਹ ਸਰਕਾਰ ਵੱਲੋਂ ਯਤਨ ਕੀਤਾ ਜਾ ਰਿਹਾ ਹੈ ਔਰ ਇਹਦੇ ਨਾਲ ਇੱਕ ਇਹ ਵੀ ਇਸ਼ਾਰਾ ਦਿੱਤਾ ਜਾ ਰਿਹਾ ਹੈ ਕਿ ਸਰਕਾਰ ਕਿਸੇ ਵੀ ਤਰ੍ਹਾਂ ਦੀਆਂ ਇਹ ਮੰਗਾਂ ਮੰਨਣ ਦੀ, ਜੋ ਕਿ ਕਿਸਾਨ ਜਥੇਬੰਦੀਆਂ ਵੱਲੋਂ ਰੱਖੀਆਂ ਗਈਆਂ ਨੇ, ਉਹਦੇ ਮੂਡ ਵਿੱਚ ਨਹੀਂ ਹੈ, ਉਸ ਰੌ ਵਿੱਚ ਨਹੀਂ ਹੈ। ਉਹ ਤਰਕਾਂ ਦੇ ਨਾਲ, ਉਹ ਅੰਕੜਿਆਂ ਦੇ ਨਾਲ ਤੁਹਾਡਾ ਮੁਕਾਬਲਾ ਕਰਨ ਦੀ ਰੌ ਦੇ ਵਿੱਚ ਨੇ। ਉਹ ਇਹਨਾਂ ਅੰਕੜਿਆਂ ਦੇ ਨਾਲ ਇਹ ਸਾਬਤ ਕਰਨਗੇ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਸ ਤੋਂ ਕਿਤੇ ਜ਼ਿਆਦਾ ਅਸੀਂ ਪਹਿਲਾਂ ਹੀ ਦੇ ਰਹੇ ਹਾਂ। ਇਸ ਮੂਡ ਦੇ ਵਿੱਚ ਸਰਕਾਰ ਆਈ ਹੋਈ ਹੈ। ਹੁਣ ਇਹ ਇਕੱਲਾ ਸਿਰਫ ਕਿਸਾਨਾਂ ਦੇ ਨਾਲ ਜਾਂ MSP ਦੇ ਵਿੱਚ ਨਹੀਂ ਹੋ ਰਿਹਾ। ਜਦੋਂ ਸਿਆਸਤ ਵਿੱਚ ਵੜ ਜਾਂਦੀ ਹੈ, ਉਦੋਂ ਸਾਰੀਆਂ ਚੀਜ਼ਾਂ ਦੇ ਵਿੱਚ ਸ਼ਬਦਾਂ ਦਾ ਹੇਰ-ਫੇਰ ਹੀ ਹੁੰਦਾ ਹੈ, ਇਹ ਲਾਜ਼ਮੀ ਹੋ ਜਾਂਦਾ। ਇਹੀ ਹਾਲ ਪੰਜਾਬ ਦੀ ਜਿਹੜੀ ਸਪੈਸ਼ਲ ਮੁਆਵਜ਼ੇ ਦੀ ਮੰਗ ਹੈ, ਇੱਕ ਪੈਕੇਜ ਮੰਗਿਆ ਜਾ ਰਿਹਾ, ਉਹਦੇ ਵਿੱਚ ਵੀ ਸ਼ਬਦੀ ਹੇਰ-ਫੇਰ ਹੀ ਵਰਤੇ ਜਾ ਰਹੇ ਨੇ। ਇੱਕ 12,000 ਕਰੋੜ ਦਾ ਫਿਗਰ ਖੜ੍ਹਾ ਕਰ ਦਿੱਤਾ ਗਿਆ ਹੈ, ਜੋ ਕਿ SDRF ਦਾ ਕਿਹਾ ਜਾਂਦਾ ਹੈ ਕਿ ਪੈਸਾ ਪੰਜਾਬ ਸਰਕਾਰ ਕੋਲ ਪਿਆ ਹੈ, ਪੰਜਾਬ ਸਰਕਾਰ ਉਸ ਦੇ ਵਿੱਚੋਂ ਖਰਚ ਕਰੇ। ਇਹ ਇੱਕ ਸ਼ਬਦਾਂ ਦਾ ਹੇਰ-ਫੇਰ ਵਰਤ ਕੇ ਜੋ ਕੇਂਦਰ ਤੋਂ ਸਹਾਇਤਾ ਦਿੱਤੀ ਜਾਣੀ ਚਾਹੀਦੀ ਸੀ, ਉਸ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਚਾਹੇ ਇਹ 12,000 ਕਰੋੜ ਦਾ ਫਿਗਰ ਹੋਵੇ, ਚਾਹੇ ਉਹ 1600 ਕਰੋੜ ਦਾ ਫਿਗਰ ਹੋਵੇ, ਉਹਦੇ ਵਿੱਚ ਵੀ ਇਹੀ ਤਰਕ ਦਿੱਤਾ ਜਾ ਰਿਹਾ ਹੈ ਕਿ ਅਸੀਂ 1600 ਕਰੋੜ ਦੇ ਵਿੱਚੋਂ ਤਾਂ 800 ਕਰੋੜ ਤੋਂ ਜ਼ਿਆਦਾ ਪਹਿਲਾਂ ਹੀ ਦੇ ਚੁੱਕੇ ਹਾਂ। ਉਹਦੇ ਵਿੱਚ 170 ਕਰੋੜ ਨੈਸ਼ਨਲ ਹਾਈਵੇ ਅਥਾਰਟੀ ਦਾ ਵੀ ਪਾ ਦਿੱਤਾ ਗਿਆ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਵੀ ਪਾ ਦਿੱਤਾ ਗਿਆ, ਜਾਂ ਜਿਹੜਾ SDRF ਦੀ ਕਿਸ਼ਤ ਆਮ ਤੌਰ ਤੇ ਆਉਣੀ ਸੀ ਉਹ ਵੀ ਪਾ ਦਿੱਤਾ ਗਿਆ। ਕੁੱਲ ਮਿਲਾ ਕੇ ਸ਼ਬਦਾਂ ਦਾ ਹੇਰ-ਫੇਰ ਕਰਕੇ ਹੀ ਉਹ 1600 ਕਰੋੜ ਰੁਪਏ ਵੀ ਇਸੇ ਤਰੀਕੇ ਨਾਲ ਪੂਰੇ ਕਰ ਦਿੱਤੇ ਜਾਣਗੇ। ਉਸ ਨੂੰ ਵਿਸ਼ੇਸ਼ ਪੈਕੇਜ, ਸਪੈਸ਼ਲ ਪੈਕੇਜ ਕਿਵੇਂ ਕਿਹਾ ਜਾ ਸਕਦਾ ਹੈ, ਜੇ ਤੁਸੀਂ ਪੁਰਾਣੀਆਂ ਸਕੀਮਾਂ ਦਾ ਪੈਸਾ ਹੀ ਉਸ ਦੇ ਵਿੱਚ ਜੋੜਨਾ ਹੈ, ਜੋ ਕਿ ਆਮ ਤੌਰ ਤੇ ਵੀ ਮਿਲ ਹੀ ਜਾਣੀਆਂ ਸੀ?
ਹੁਣ ਬਹਿਸ ਕਰਨ ਦੇ ਲਈ, ਚਰਚਾ ਕਰਨ ਦੇ ਲਈ, ਤਰਕ ਕਰਨ ਦੇ ਲਈ ਹਰ ਇੱਕ ਧਿਰ ਕੋਲ ਆਪਣੇ ਆਪਣੇ ਕਾਗਜ਼ ਆ ਗਏ ਨੇ, ਆਪਣੇ ਆਪਣੇ ਅੰਕੜੇ ਆ ਗਏ ਨੇ। ਉਹ ਉਹਨਾਂ ਅੰਕੜਿਆਂ ਮੁਤਾਬਕ ਹੀ ਗੱਲ ਕਰਨਗੇ। ਜਦੋਂ ਪੰਜਾਬ ਸਰਕਾਰ ਗੱਲ ਕਰੇਗੀ, ਉਹ ਗੱਲ ਕਰੇਗੀ ਕਿ ਸਾਡਾ 20,000 ਕਰੋੜ ਦਾ ਨੁਕਸਾਨ ਹੋ ਗਿਆ, ਅਸੀਂ 13,000, 13,500 ਕਰੋੜ ਦੇ ਅੰਕੜੇ ਦੇ ਚੁੱਕੇ ਹਾਂ, ਮੁਆਵਜ਼ਾ ਨਹੀਂ ਦੇ ਰਹੀ, ਕੇਂਦਰ ਸਰਕਾਰ ਨੇ ਇੱਕ ਪੈਸਾ ਨਹੀਂ ਜਾਰੀ ਕੀਤਾ। ਉੱਥੇ ਜਿਹੜੀ ਦੂਸਰੀ ਧਿਰ ਹੈ, ਵਿਰੋਧੀ ਧਿਰ ਹੈ, BJP ਜਾਂ ਕਾਂਗਰਸ ਹੈ, ਉਹ ਇਹ ਸਰਕਾਰੀ ਅੰਕੜਿਆਂ ਦੀ ਗੱਲ ਕਰੇਗੀ, ਉਹ 12,500 ਕਰੋੜ ਦੀ ਗੱਲ ਕਰੇਗੀ ਜੋ ਤੁਹਾਡੇ ਕੋਲ ਪਹਿਲਾਂ ਹੀ ਪਿਆ ਹੈ। ਹਾਲਾਂਕਿ ਉਹ ਫਿਗਰ ਜਿਹੜਾ ਹੈ 12,500 ਕਰੋੜ ਦਾ ਜਾਂ 12,379 ਕਰੋੜ ਦਾ, ਉਹ ਪਿਛਲੇ 10-12 ਸਾਲਾਂ ਦਾ ਫਿਗਰ ਜੋ ਆਇਆ ਹੈ ਉਸ ਨੂੰ ਜੋੜ ਕੇ ਬਣਾਇਆ ਗਿਆ ਹੈ। ਲੇਕਿਨ ਉਹ 10-12 ਸਾਲਾਂ ਦੇ ਵਿੱਚ ਖਰਚਿਆ ਕਿੰਨਾ ਗਿਆ ਉਸ ਦੀ ਗੱਲ ਕੋਈ ਨਹੀਂ ਕਰਦਾ। ਸਿਰਫ ਇੱਕ ਅੰਕੜਾ ਫੜ ਕੇ ਉਸ ਨੂੰ ਬਾਰ-ਬਾਰ ਬਾਰ-ਬਾਰ ਦੁਹਰਾਇਆ ਜਾਂਦਾ ਹੈ ਤੇ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਇਹ ਪੈਸਾ ਜਿਹੜਾ ਕਿ ਪਿਛਲੇ 15 ਸਾਲਾਂ 'ਚ ਇਕੱਠਾ ਹੋਇਆ ਸੀ, ਸਰਕਾਰ 3 ਸਾਲਾਂ ਦੇ ਵਿੱਚ ਖਾ ਗਈ, ਹੜੱਪ ਕਰ ਗਈ, ਹਜਮ ਕਰ ਗਈ। ਇਸ ਤਰੀਕੇ ਦੇ ਦੋਸ਼ ਲਾਏ ਜਾਂਦੇ। ਇਸੇ ਤਰੀਕੇ ਨਾਲ 1600 ਕਰੋੜ ਨਵਾਂ ਜਾਰੀ ਕਰਨ ਦੀ ਥਾਂ, ਕੋਈ ਰਾਹਤ ਦੇਣ ਦੀ ਥਾਂ, ਉਹਦੇ ਵਿੱਚ ਹੀ ਇੱਧਰੋਂ ਉੱਧਰੋਂ ਬਾਕੀ ਏਜੰਸੀਆਂ ਦੇ ਫਿਗਰ ਜੋੜ ਕੇ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਿਰਫ ਇੱਕ ਦੂਜੇ ਦੇ ਖਿਲਾਫ ਤਰਕ ਦੇਣ ਵਾਸਤੇ ਇਹਨਾਂ ਅੰਕੜਿਆਂ ਨੂੰ ਵਰਤਿਆ ਜਾ ਰਿਹਾ ਹੈ। ਇਹਨਾਂ ਅੰਕੜਿਆਂ ਦੇ ਖੇਡ ਵਿੱਚ ਆਮ ਲੋਕ ਜਿਹੜੇ ਪੀੜਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੇ ਕੋਲ ਕਿੰਨਾ ਪੈਸਾ ਪਹੁੰਚੇਗਾ, ਇਸ ਗੱਲ ਦਾ ਜ਼ਿਕਰ ਕੋਈ ਨਹੀਂ ਕਰ ਰਿਹਾ। ਉਹਨਾਂ ਨੂੰ 1000 ਰੁਪਇਆ ਮਿਲੇਗਾ, ਉਹਨਾਂ ਨੂੰ 5000 ਮਿਲੇਗਾ, ਉਹਨਾਂ ਦਾ ਨੁਕਸਾਨ ਲੱਖ ਦਾ ਹੋਇਆ ਹੈ, ਕਰੋੜ ਦਾ ਹੋਇਆ ਹੈ, ਉਸ ਦੇ ਬਦਲੇ ਉਹਨਾਂ ਨੂੰ ਮਿਲਣਾ ਕੀ ਹੈ, ਕਦੋਂ ਤੱਕ ਮਿਲੇਗਾ, ਇਹਨਾਂ ਚੀਜ਼ਾਂ ਦਾ ਜ਼ਿਕਰ ਕੋਈ ਨਹੀਂ ਕਰ ਰਿਹਾ। ਸਿਰਫ ਇਹ ਸ਼ਬਦਾਂ ਦੇ ਹੇਰ-ਫੇਰ ਦੇ ਵਿੱਚ ਹੀ ਸਾਰੀ ਚਰਚਾ ਉਲਝ ਕੇ ਰਹਿ ਗਈ ਹੈ। ਠੀਕ ਇਸੇ ਤਰੀਕੇ ਨਾਲ ਹੀ ਕਿਸਾਨੀ ਜਥੇਬੰਦੀਆਂ ਦੀ ਮੰਗ ਹੈ। ਉਹ ਮੰਗ ਹਮੇਸ਼ਾ ਇਹ ਹੁੰਦੀ ਸੀ ਕਿ ਸਾਡੀ MSP ਤੈਅ ਕਿਵੇਂ ਕੀਤੀ ਜਾਣੀ ਹੈ, ਉਸ ਦਾ ਜਿਹੜਾ ਫਾਰਮੂਲਾ ਹੈ ਉਹ ਕੀ ਹੋਣਾ ਚਾਹੀਦਾ ਹੈ। ਉਹ ਸਵਾਮੀਨਾਥਨ ਕਮਿਸ਼ਨ ਦਾ C2 plus 50% ਹੋਣਾ ਚਾਹੀਦਾ ਹੈ। ਉਸ ਨੂੰ ਵੀ ਸ਼ਬਦਾਂ ਦੇ ਹੇਰ-ਫੇਰ ਦੇ ਵਿੱਚ ਹੀ ਉਲਝਾ ਦਿੱਤਾ ਜਾਵੇਗਾ ਔਰ ਉਸ ਦਾ ਕਿਤੇ ਜਿਹੜਾ ਵੱਡਾ ਸਿਹਰਾ ਹੈ ਉਹ ਵੀ ਕਿਸਾਨ ਜਥੇਬੰਦੀਆਂ ਦੇ ਨਾਮ ਹੀ ਆਏਗਾ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਜਿਹੜਾ ਇਸ MSP ਦੇ ਵਿੱਚ ਜੋ ਹੁੰਗਾਰਾ ਸੀ, ਜੋ ਪ੍ਰਤੀਕਰਮ ਸੀ, ਜੋ ਜਵਾਬ ਸੀ, ਉਹ ਇੱਕ ਹੋਣ ਦੀ ਥਾਂ ਤੇ ਉਹ ਵੀ ਵੱਖ-ਵੱਖ ਹੈ। ਉਹਦੇ ਵਿੱਚ ਵੀ ਹੜ੍ਹਾਂ ਦਾ ਜ਼ਿਕਰ ਆ ਗਿਆ, ਉਹਦੇ ਵਿੱਚ ਵੀ ਇਹ ਗੱਲ ਨਹੀਂ ਕੀਤੀ ਗਈ ਕਿ ਸਾਡੀ ਮੰਗ ਦੇ ਅਨੁਸਾਰ ਇਹ ਗਣਿਤ ਨਹੀਂ ਬੈਠਦਾ, ਇਹ ਕੈਲਕੂਲੇਸ਼ਨ ਨਹੀਂ ਕੀਤੀ ਗਈ, ਬਲਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਕੇਂਦਰ ਸਰਕਾਰ ਹੜ੍ਹਾਂ ਦਾ ਮੁਆਵਜ਼ਾ ਨਹੀਂ ਦੇ ਰਹੀ, ਕਿਸਾਨਾਂ ਦੇ ਨੁਕਸਾਨਾਂ ਦੀ ਭਰਪਾਈ ਨਹੀਂ ਕਰ ਰਹੀ। ਇਹਨਾਂ ਚੀਜ਼ਾਂ ਨੂੰ ਜੋੜ ਕੇ ਬਿਆਨ ਦਿੱਤੇ ਜਾ ਰਹੇ ਨੇ, ਜਿਹਦਾ ਕਿ MSP ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਕਿ ਉਹ ਸ਼ਬਦਾਂ ਨੂੰ ਵਰਤ ਕੇ ਉਹਨਾਂ ਦੀ ਮੰਗਾਂ ਨੂੰ ਨਾਜਾਇਜ਼ ਠਹਿਰਾਉਣ ਜਾਂ ਇਹ ਕਹਿਣ ਕਿ ਉਹ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਗੱਲ ਤੋਂ ਆਪਣੀਆਂ ਮੰਗਾਂ ਰੱਖ ਰਹੇ ਨੇ, ਜਦੋਂ ਕਿ ਸਰਕਾਰ ਪਹਿਲਾਂ ਹੀ ਉਹਨਾਂ ਦੀ ਪੂਰਤੀ ਕਰ ਚੁੱਕੀ ਹੈ। ਤਕਨੀਕੀ ਗੱਲਾਂ ਦੇ ਵਿੱਚ ਆਮ ਕਿਸਾਨ ਦੀਆਂ ਮੰਗਾਂ ਨੂੰ ਉਲਝਾਉਣ ਦੀ ਥਾਂ ਤੇ ਉਹ ਆਪਣੀ ਮੰਗ ਸਪਸ਼ਟ ਤੇ ਸਿੱਧੇ ਤਰੀਕੇ ਨਾਲ ਰੱਖਣ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਕਨਫਿਊਜ਼ਨ ਆਮ ਲੋਕਾਂ ਦੇ ਵਿੱਚ ਨਾ ਜਾਵੇ, ਆਮ ਕਿਸਾਨਾਂ ਦੇ ਵਿੱਚ ਨਾ ਆਵੇ ਤੇ ਸਿਆਸੀ ਧਿਰਾਂ ਨੂੰ ਇਸ ਗੱਲ ਦੇ ਮੌਕੇ ਦਾ ਫਾਇਦਾ ਉਠਾਉਣ ਦਾ, ਲਾਭ ਉਠਾਉਣ ਦਾ ਮੌਕਾ ਨਾ ਮਿਲੇ। ਇਸ ਗੱਲ ਦਾ ਧਿਆਨ ਕਿਸਾਨ ਜਥੇਬੰਦੀਆਂ ਰੱਖਣਗੀਆਂ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।